ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਅੱਜ ਗੱਲਬਾਤ ਕਰਾਂਗੇ, ਇੱਕ ਵੱਡੀ ਦੁਚਿੱਤੀ ਹੈ ਜਿਹੜੀ ਉਹ ਪੈਦਾ ਹੋਈ ਹੋਈ ਹੈ congress ਦੇ ਵਿੱਚ ਕਿ ਆਖਿਰਕਾਰ ਕਿਹੜਾ ਧੜਾ ਸਹੀ ਹੈ, ਕਿਹੜਾ ਧੜਾ ਗਲਤ ਹੈ, ਜਾਂ ਫਿਰ ਇਹ ਸਿਰਫ ਤੇ ਸਿਰਫ ਇੱਕ ਬਿਆਨਬਾਜ਼ੀ ਹੈ। ਇਸ ਨੂੰ ਲੈ ਕੇ ਨਵਜੋਤ ਸਿੱਧੂ ਨੇ ਜਿਹੜੇ ਉਹ ਕਿਤੇ ਨਾ ਕਿਤੇ ਮੈਦਾਨ ਦੇ ਵਿੱਚ ਨਜ਼ਰ ਆ ਰਹੇ ਨੇ, ਕਿਉਂਕਿ ਹਾਈ ਕਮਾਂਡ ਦੇ ਨਾਲ ਉਹਨਾਂ ਦੀਆਂ ਮੁਲਾਕਾਤਾਂ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ ਉਹ ਚੱਲ ਰਹੀਆਂ ਨੇ। ਇਸ ਤੋਂ ਇਲਾਵਾ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਚੋਣਾਂ ਦੀ ਗੱਲ ਕਰਾਂਗੇ, ਜਿਸ 'ਚ ਦਿਨ ਮਹਿਜ਼ ਹੈ ਜਿਹੜਾ ਉਹ ਇੱਕ ਰਹਿ ਗਿਆ ਵਿੱਚ। ਇਸ ਤੋਂ ਇਲਾਵਾ ਸ਼੍ਰੋਮਣੀ ਕਮੇਟੀ ਦੀ ਅੱਜ ਇੱਕ ਮੀਟਿੰਗ ਹੋਈ ਹੈ ਤੇ ਹੋਰ ਵੀ ਕਈ ਵੱਖ-ਵੱਖ ਸੁਰਖੀਆਂ ਨੇ ਜਿਨ੍ਹਾਂ ਤੇ ਵਿਚਾਰ ਚਰਚਾ ਕਰਾਂਗੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ। ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ ਅਹਿਮ ਮੁੱਦੇ ਆ, ਆਪਾਂ ਕਰੀਏ ਗੱਲਬਾਤ ਇਹਨਾਂ ਮੁੱਦਿਆਂ ਤੇ।
ਜੀ।
ਲਓ ਸਵਾਲ।
ਬਿਲਕੁਲ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਗੱਲ congress ਦੇ ਵਿੱਚ ਕਲੇਸ਼ ਜਿਹੜਾ ਚੱਲ ਰਿਹਾ ਉਹਦੀ ਕਰਦੇ ਹਾਂ। ਹੁਣ ਕਹਿੰਦੇ ਨਵਜੋਤ ਸਿੰਘ ਸਿੱਧੂ ਨੇ ਜਿਹੜੇ ਉਹ ਮੈਦਾਨ ਦੇ ਵਿੱਚ ਤਾਂ ਆ ਚੁੱਕੇ ਨੇ, ਹਾਲਾਂਕਿ ਸਾਹਮਣੇ ਨਹੀਂ, ਪਰ ਹਾਈ ਕਮਾਂਡ ਦੇ ਨਾਲ ਮੁਲਾਕਾਤ ਦੀਆਂ ਕੋਸ਼ਿਸ਼ਾਂ ਉਹਨਾਂ ਦੀਆਂ ਜਾਰੀ ਨੇ। ਪ੍ਰਿਯੰਕਾ ਗਾਂਧੀ ਤੋਂ ਸਮਾਂ ਵੀ ਮੰਗ ਰਹੇ ਨੇ। ਕਿਤੇ ਨਾ ਕਿਤੇ ਇਹ ਵੀ ਕਿਹਾ ਜਾ ਰਿਹਾ ਕਿ ਅੱਜ ਮਿਲਣ ਦੀ ਕੋਸ਼ਿਸ਼ ਕੀਤੀ ਗਈ ਪਰ ਨਹੀਂ ਮਿਲ ਪਾਏ। ਸੋ ਹਾਈ ਕਮਾਂਡ ਨੇ ਇਸ ਸਾਰੇ ਮਾਮਲੇ ਦੀ ਰਿਪੋਰਟ ਹੈ ਜਿਹੜੀ ਉਹ ਮੰਗ ਲਈ ਹੈ, ਜਾਂਚ ਕਮੇਟੀ ਨੂੰ ਕਹਿ ਦਿੱਤਾ ਹੈ ਕਿ ਜਾਂਚ ਕਰੋ। ਕਿਵੇਂ ਦੇਖਦੇ ਹੋ ਇਸ ਨੂੰ?
ਅਹਿਮ ਸਵਾਲ ਆ, ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ, ਜੇ ਆਪਾਂ ਪੰਜਾਬ congress ਦੇ ਸਾਬਕਾ ਪ੍ਰਧਾਨ ਨਵਜੋਤ ਸਿੱਧੂ ਦੀ ਗੱਲ ਕਰੀਏ ਤਾਂ ਇਸ ਵੇਲੇ ਸਥਿਤੀ ਇਹ ਹੈ ਕਿ congress ਦੇ ਅੰਦਰ ਜਿਹੜਾ ਤੂਫਾਨ ਉੱਠਿਆ ਵਾ, ਉਹ ਤੂਫਾਨ ਜੇ ਅਜੇ ਤੱਕ ਵੀ ਠੱਲਿਆ ਵਾ ਤਾਂ ਉਹਦੀ ਵਜ੍ਹਾ ਨਵਜੋਤ ਸਿੰਘ ਸਿੱਧੂ ਹੈ, ਕਿਉਂਕਿ ਨਵਜੋਤ ਸਿੰਘ ਸਿੱਧੂ ਨੇ ਅਜੇ ਤੱਕ ਕੋਈ ਵੀ ਪਾਰਟੀ ਦੇ ਖਿਲਾਫ ਜਾ ਕੇ ਜਾਂ ਇੱਦਾਂ ਦਾ ਕੋਈ ਸਟੈਪ ਜਾਂ ਇੱਦਾਂ ਦਾ ਕੋਈ ਕਦਮ ਨਹੀਂ ਲਿਆ ਜਿਹਦੇ ਕਰਕੇ ਤੂਫਾਨ ਜਿਹੜਾ ਹੈ congress 'ਚ ਬੁਰੀ ਤਰ੍ਹਾਂ ਝੁੱਲਦਾ। ਰੌਲਾ ਰੱਪਾ ਜ਼ਰੂਰ ਜਦੋਂ ਆਪਾਂ ਬੀਬਾ ਨਵਜੋਤ ਕੌਰ ਸਿੱਧੂ ਦੀ ਗੱਲ ਕਰਦੇ ਹਾਂ, ਅਕਸਰ ਪਿਛਲੇ ਕੁਝ ਦਿਨਾਂ ਤੋਂ ਜਿੱਦਾਂ ਚਰਚਾ ਚੱਲ ਰਹੀ ਹੈ ਜਦੋਂ ਉਹਨਾਂ ਨੇ ਬਿਆਨਬਾਜ਼ੀ ਕੀਤੀ, ਪਰ ਨਵਜੋਤ ਸਿੱਧੂ ਦੇ ਮਾਮਲੇ ਨੂੰ ਲੈ ਕੇ ਆਪਾਂ ਸਪਸ਼ਟ ਤੌਰ ਤੇ ਕਹਿ ਸਕਦੇ ਹਾਂ ਕਿ ਜੇ ਸਥਿਤੀ congress 'ਚ ਵਿਗੜਨ ਤੋਂ ਸਿਰੇ ਦੀ ਹੱਦ ਤੱਕ ਬਚੀ ਵੀ ਹੈ ਤਾਂ ਉਹਦੀ ਵੱਡੀ ਵਜ੍ਹਾ ਨਵਜੋਤ ਸਿੱਧੂ ਹੈ, ਕਿਉਂਕਿ ਨਵਜੋਤ ਸਿੱਧੂ ਨੇ ਅਜੇ ਤੱਕ ਚੁੱਪ ਧਾਰੀ ਹੋਈ ਹੈ, ਉਹਨਾਂ ਨੇ ਕੋਈ ਕਮੈਂਟਸ ਇਸ ਮੁੱਦੇ ਤੇ ਨਹੀਂ ਕੀਤਾ। ਆਪਾਂ ਸਾਰੇ ਜਾਣਦੇ ਹਾਂ ਨਵਜੋਤ ਸਿੱਧੂ ਦਾ ਇੱਕ ਸੁਭਾਅ ਹੀ ਹੈ, ਜਦੋਂ ਗੱਲ ਕਰਦੇ ਤਾਂ ਖੁੱਲ੍ਹ ਕੇ ਗੱਲ ਕਰਦੇ ਆ, ਨਹੀਂ ਤਾਂ ਫਿਰ ਉਹ ਚੁੱਪ ਰਹਿੰਦੇ ਉਹਨਾਂ ਮੁੱਦਿਆਂ ਦੇ ਉੱਪਰ। ਹੁਣ ਇਸ ਦਾ ਅਹਿਮ ਪਹਿਲੂ ਉਹਦੀ ਚੁੱਪੀ ਦਾ ਕਹਿ ਲਓ ਜਾਂ ਉਹ ਜਿਹੜਾ ਤੂਫਾਨ ਠੱਲੇ ਹੋਣ ਦੀ ਗੱਲ ਕਰ ਲਓ, ਜਦੋਂ ਆਪਾਂ ਇਸ ਵੇਲੇ ਇਸ ਮੁੱਦੇ ਤੇ ਚਰਚਾ ਕਰ ਰਹੇ ਹਾਂ ਤਾਂ ਇਸ ਮੌਕੇ ਤੇ ਦਿੱਲੀ ਦੇ ਅੰਦਰ ਜਿਹੜੇ ਪੰਜਾਬ congress ਮਾਮਲੇ ਦੇ ਇੰਚਾਰਜ ਹੈ ਭੂਪੇਸ਼ ਬਘੇਲ, ਉਹਨਾਂ ਵੱਲੋਂ ਮੀਟਿੰਗ ਕੀਤੀ ਜਾ ਰਹੀ ਹੈ ਆਪਣੀ ਪਾਰਟੀ ਦੇ ਸਹਿਯੋਗੀਆਂ ਦੇ ਨਾਲ। ਸਾਰੀ ਸਥਿਤੀ ਨੂੰ ਵਿਚਾਰਿਆ ਜਾ ਰਿਹਾ ਹੈ ਕਿ ਬੀਬਾ ਨਵਜੋਤ ਸਿੱਧੂ ਨੇ ਕੀ ਕਿਹਾ, ਉਹਦੇ ਕੀ ਮਾਇਨੇ, ਕੀ ਇੰਪੈਕਟ ਪਏਗਾ, ਕੀ ਕਾਰਵਾਈ ਕੀਤੀ ਜਾ ਸਕਦੀ ਹੈ, ਨਹੀਂ ਕੀਤੀ ਜਾ ਸਕਦੀ। ਔਰ ਨਵਜੋਤ ਸਿੱਧੂ ਨੇ ਜਿਹੜੇ ਦੋਸ਼ ਲਗਾਏ ਹੈ, ਚਾਹੇ ਪੰਜਾਬ congress ਦੇ ਪ੍ਰਧਾਨ rajawarring, ਚਾਹੇ ਵਿਰੋਧੀ ਧਿਰ ਦੇ ਨੇਤਾ partapbajwa ਜਾਂ ਸੁਖਜਿੰਦਰ ਰੰਧਾਵਾ, ਉਹਨਾਂ ਜਿਹੜਾ ਦੋਸ਼ਾਂ 'ਚ ਕਿੰਨਾ ਕੁ ਦਮ ਹੈ ਤੇ ਇਹੋ ਜਿਹੀ ਸਥਿਤੀ 'ਚ ਕਿ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ ਪੰਜਾਬ ਦੀ, ਜੇ ਆਪਾਂ ਗੱਲ ਕਰੀਏ, ਉਹਨੂੰ ਕਿਵੇਂ ਇਕੱਠਾ ਰੱਖਿਆ ਜਾ ਸਕਦਾ ਹੈ ਜਾਂ ਉਹਦੇ 'ਚ ਕੋਈ ਵੱਡੀ ਪੱਧਰ 'ਤੇ ਤਬਦੀਲੀ ਕਰਨ ਦੀ ਲੋੜ ਹੈ, ਕਿਉਂਕਿ ਜੋ ਕੋਈ ਤੂਫਾਨ ਚੱਲਿਆ ਵਾ ਇਹ ਸਧਾਰਨ ਨਹੀਂ ਹੈ, ਇਹਦੇ 'ਚੋਂ ਕੋਈ ਨਾ ਕੋਈ ਨਿਕਲੇਗਾ ਜ਼ਰੂਰ। ਚਾਹੇ ਤਾਂ ਪਾਰਟੀ ਹਾਈ ਕਮਾਂਡ 'ਚ ਕੋਈ ਪੰਜਾਬ ਦੀ ਆਪਾਂ ਜਦੋਂ ਗੱਲ ਕਰੀਏ ਉਹਦੇ ਕੋਈ ਤਬਦੀਲੀ ਆਏਗੀ, ਵੱਡੀਆਂ ਤਬਦੀਲੀਆਂ ਵੀ ਹੋ ਸਕਦੀਆਂ, ਜਾਂ ਜੇ ਦੂਜੇ ਪਾਸੇ ਕੋਈ ਸਹਿਮਤੀ ਨਾ ਬਣਦੀ ਦਿਸੇ ਤਾਂ ਕੀ ਜਿਹੜਾ ਬੀਬਾ ਨਵਜੋਤ ਸਿੱਧੂ ਤੇ ਕੋਈ ਕਾਰਵਾਈ ਫਰਦਰ ਕੀਤੀ ਜਾ ਸਕਦੀ ਹੈ। ਸੋ ਬਹੁਤ ਸਾਰੇ ਸਵਾਲ ਹੈ। ਇਹ ਸਾਰੇ ਸਵਾਲਾਂ ਦੇ ਚੱਲਦੇ ਆਪਾਂ ਸਾਰੇ ਜਾਣਦੇ ਹਾਂ ਕਿ ਪਾਰਲੀਮੈਂਟ ਦਾ ਸੈਸ਼ਨ ਵੀ ਚੱਲ ਰਿਹਾ।
ਜੀ।
ਪਾਰਲੀਮੈਂਟ ਸੈਸ਼ਨ ਦੇ ਚੱਲਦਿਆਂ ਜਿਹੜੇ rahulgandhi congress ਦੇ ਇੱਕ ਜ਼ਿੰਮੇਵਾਰ ਸੀਨੀਅਰ ਆਗੂ ਹੈ, ਉਹਨਾਂ ਵੱਲੋਂ ਹੀ ਇਹ ਡਾਇਰੈਕਸ਼ਨ ਦਿੱਤੀ ਗਈ ਹੈ ਕਿ ਇਸ ਮਾਮਲੇ ਨੂੰ ਰੋਕਿਆ ਜਾਏ ਔਰ ਉਹਨੂੰ ਅੱਗੇ ਨਾ ਵਧਣ ਦਿੱਤਾ ਜਾਏ। ਤਾਂ ਹੀ ਭੂਪੇਸ਼ ਬਘੇਲ ਜਿਹੜੇ ਹੈਗੇ ਆ, ਬਘੇਲ ਸਾਹਿਬ ਮੀਟਿੰਗ ਕਰ ਰਹੇ ਦਿੱਲੀ ਦੇ ਵਿੱਚ। ਔਰ ਜਿੱਥੇ ਤੱਕ ਰਿਪੋਰਟ ਦਾ ਸਵਾਲ ਹੈ, ਪੰਜਾਬ congress ਨੇ ਆਪਣੀ ਰਿਪੋਰਟ ਤਿਆਰ ਕਰਕੇ ਦਿੱਤੀ ਵੀ ਹੈ। ਉਸ ਰਿਪੋਰਟ ਦੇ ਆਧਾਰ ਤੇ ਅੱਗੇ ਕੀ ਕਾਰਵਾਈ ਹੋਏਗੀ। ਔਰ ਕਾਂਗਰਸੀ ਆਗੂਆਂ ਦੇ ਬਾਰੇ ਜਿਹੜੇ ਸਵਾਲ ਉੱਠ ਰਹੇ ਹੈ ਕਿ ਉਸ ਇੱਕ ਪਾਸੇ ਬੀਬਾ ਨਵਜੋਤ ਸਿੱਧੂ ਇਹ ਕਹਿ ਰਿਹਾ ਕਿ ਜੇ ਪੰਜਾਬ 'ਚ congress ਨੂੰ 27 'ਚ ਲੈ ਕੇ ਆਉਣਾ ਹੈ ਤੇ ਜਿਹੜੇ ਪੰਜਾਬ ਦੇ ਭ੍ਰਿਸ਼ਟ ਕਾਂਗਰਸੀ ਆਗੂ ਹੈ ਉਹਨਾਂ ਨੂੰ ਪਾਸੇ ਕਰਨਾ ਹੋਏਗਾ। ਇਹ ਸਾਰੀ ਸਥਿਤੀ ਤੇ ਚੱਲਦਿਆਂ ਅੱਜ ਦੀ ਮੀਟਿੰਗ ਕਿਸ ਨਤੀਜੇ ਤੇ ਪਹੁੰਚਦੀ ਹੈ ਉਹ ਦੇਖਣ ਦੀ ਲੋੜ ਹੈ। ਉਸ ਤੋਂ ਬਾਅਦ ਫਿਰ ਪਾਰਟੀ ਹਾਈ ਕਮਾਂਡ ਕਿਸ ਕਦਰ ਇਸ ਮਾਮਲੇ ਦਖਲ ਦਿੰਦੀ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਅਗਲੇ ਕੁਝ ਦਿਨਾਂ ਤੱਕ, ਜਦੋਂ ਤੱਕ ਪਾਰਲੀਮੈਂਟ ਸੈਸ਼ਨ ਚੱਲਦਾ ਹੈ, ਤਦ ਤੱਕ ਇਸ ਮੁੱਦੇ ਨੂੰ ਟਾਲਿਆ ਵੀ ਜਾਂ ਲਟਕਾਇਆ ਵੀ ਜਾ ਸਕਦਾ ਹੈ। ਉਹ ਤੋਂ ਬਾਅਦ ਹੋ ਸਕਦਾ ਕਿ ਪਾਰਟੀ ਹਾਈ ਕਮਾਂਡ ਪੂਰਾ ਮੰਥਨ ਕਰਕੇ, ਦਿੱਲੀ ਦੀ ਆਪਾਂ ਲੀਡਰਸ਼ਿਪ ਦੀ ਗੱਲ ਕਰੀਏ,
ਜੀ
ਇਸ ਮਾਮਲੇ ਤੇ ਫੇਰ ਫੈਸਲਾ ਲੈਣਗੇ, ਕਿਉਂਕਿ ਛੋਟੀ ਗੱਲ ਨਹੀਂ, ਪੰਜਾਬ congress ਦੇ ਭਵਿੱਖ ਦਾ ਸਵਾਲ ਤਾਂ ਹੈ ਹੀ ਹੈ, ਪਰ ਸੂਬੇ ਦੇ ਪਾਰਟੀ ਦੀ ਲੀਡਰਸ਼ਿਪ ਦੇ ਭਵਿੱਖ ਦਾ ਸਵਾਲ ਵੀ ਹੈ, ਜਿਹਦੇ ਬਾਰੇ ਵੱਡੇ ਦਾਅਵੇ ਕੀਤੇ ਜਾ ਰਹੇ ਸੀ ਕਿ 27 ਦੀ ਜਦੋਂ ਵਿਧਾਨ ਸਭਾ ਦੀ ਚੋਣ ਆਏਗੀ ਤਾਂ ਉਹ ਸੱਤਾ ਜਿਹੜੀ ਹੈਗੀ congress ਲੈ ਸਕਦੀ ਹੈ।
ਬਿਲਕੁਲ।
ਸੋ ਬਹੁਤ ਸਾਰੇ ਸਵਾਲ ਹੈ, ਬਹੁਤ ਸਾਰੀ ਵਜ੍ਹਾ ਹੈਗੀ ਹੈ ਕਿ ਗੱਲ ਅੱਗੇ ਪਾਰਟੀ ਹਾਈ ਕਮਾਂਡ ਕਿਉਂ ਨਹੀਂ ਗੱਲ ਕਰ ਰਹੀ। ਆਪਾਂ ਜਿਹੜੀ ਚੁੱਪੀ ਦੀ ਗੱਲ ਕਰ ਰਹੇ ਸੀ ਕਿ ਪਾਰਟੀ ਹਾਈ ਕਮਾਂਡ ਚੁੱਪ ਹੈ, ਉਹ ਚੁੱਪੀ ਦਾ ਕਿਤੇ ਟੁੱਟਦੀ ਨਜ਼ਰ ਆ ਰਹੀ ਹੈ, ਕਿਉਂਕਿ ਭੂਪੇਸ਼ ਬਘੇਲ ਜਿਹੜੀ ਮੀਟਿੰਗ ਲੈ ਰਹੇ ਆ, rahulgandhi ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਉੱਤੇ ਇਹ ਸਾਰੀ ਗੱਲ ਹੋ ਰਹੀ ਹੈ। ਇਹ ਵੀ ਸਹੀ ਹੈ ਕਿ ਨਵਜੋਤ ਸਿੱਧੂ ਨੇ ਵੀ ਮੀਟਿੰਗ ਲੈਣ ਦੀ ਕੋਸ਼ਿਸ਼ ਕੀਤੀ ਹੈ ਪਾਰਟੀ ਹਾਈ ਕਮਾਂਡ ਨਾਲ, ਪ੍ਰਿਯੰਕਾ ਗਾਂਧੀ ਜਾਂ ਦੂਜੇ ਆਗੂਆਂ ਨਾਲ, ਪਰ ਜੇ ਉਹ ਮੀਟਿੰਗ ਦਾ ਸਮਾਂ ਕੋਈ ਤੈਅ ਨਹੀਂ ਹੋਏਗਾ। ਦੇਖਿਆ ਜਾਏਗਾ ਕਿ ਅਗਲੇ ਇੱਕ ਅੱਧ ਦਿਨ ਦੇ ਵਿੱਚ ਕੀ ਇਹ ਪ੍ਰੈਕਟੀਕਲ ਪੋਸੀਬਲ ਹੋ ਸਕਦਾ ਹੈ, ਮੁਲਾਕਾਤ ਹੋ ਸਕਦੀ ਹੈ ਕਿ ਨਹੀਂ ਹੋ ਸਕਦੀ।
ਹੂੰ
ਸੋ ਬਹੁਤ ਕੁਝ ਵਾਪਰ ਰਿਹਾ, ਪਰ congress ਦਾ ਜਿਹੜਾ ਤੂਫਾਨ ਹੈ ਉਹ ਵੀ ਜਿਸ ਤਰੀਕੇ ਨਾਲ ਟਕਰਾਅ ਦੀ ਸਥਿਤੀ ਪਿਛਲੇ ਦਿਨਾਂ 'ਚ ਬਣੀ ਰਹੀ, ਕੁਝ ਨਾ ਕੁਝ ਉਹ ਥੰਮਦਾ ਨਜ਼ਰ ਆ ਰਿਹਾ, ਕਿਉਂਕਿ ਪਾਰਟੀ ਹਾਈ ਕਮਾਂਡ ਦੀ ਦਿਸ਼ਾ ਨਿਰਦੇਸ਼ ਵੀ ਕਹਿੰਦੇ ਆਈ ਹੈ ਕਿ ਘੱਟੋ ਘੱਟ ਜਿਹੜੀ ਬਿਆਨਬਾਜ਼ੀ ਜਿਹੜੀ ਕੀਤੀ ਜਾ ਰਹੀ ਹੈ ਇੱਕ ਦੂਜੇ ਦੇ ਖਿਲਾਫ, ਉਹ ਬੰਦ ਕੀਤੀ ਜਾਏ।
ਜੀ ਹੂੰ
ਹੁਣ ਇਹ ਕਿੰਨਾ ਕੁ ਇਹਨੂੰ ਲਾਗੂ ਕੀਤਾ ਜਾ ਸਕਦਾ ਹੈ ਜਾਂ ਜਿਹੜੀਆਂ ਸੰਬੰਧਿਤ ਨੇ ਕਿੰਨਾ ਕੁ ਇਹਦੇ ਤੇ ਅਮਲ ਕਰਨੀਆਂ, ਇਹ ਦੇਖਿਆ ਜਾਏਗਾ।
ਜੀ
ਪਰ ਪੰਜਾਬ congress ਲਈ ਆਉਣ ਵਾਲੇ ਦਿਨ ਬਹੁਤ ਹੀ ਫੈਸਲਾਕੁਨ ਤੇ ਚਿੰਤਾ ਕਰਨ ਵਾਲੇ ਆ।
ਜੀ ਜੀ
ਪਤਾ ਲੱਗੇਗਾ ਕਿ ਅਗਲੇ ਦਿਨਾਂ 'ਚ ਕਿਸ ਕਰਵਟ ਫੈਸਲੇ ਲਏ ਜਾਣਗੇ। ਜੀ,
ਜੀ ਸਿੱਧੂ ਸਾਹਿਬ, ਅੱਗੇ ਗੱਲ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੀਆਂ ਚੋਣਾਂ ਦੀ ਕਰਾਂਗੇ। 2 ਦਿਨ ਜਿਹੜੇ ਮਹਿਜ਼ ਨੇ ਉਹ ਰਹਿ ਗਏ ਨੇ, 14 ਨੂੰ ਇਲੈਕਸ਼ਨ ਹੋਣੇ ਨੇ। ਤਾਂ ਅਜਿਹੀ ਸਥਿਤੀ ਦੇ ਵਿੱਚ ਦੇਖਿਆ ਜਾਵੇ akalidal ਤਾਂ ਪੂਰੀ ਤਰ੍ਹਾਂ ਨਾਲ ਸਰਗਰਮ ਨੇ, sukhbirbadal ਖੁਦ ਵੱਖ-ਵੱਖ ਥਾਵਾਂ ਤੇ ਪਹੁੰਚ ਰਹੇ ਨੇ, aamadmiparty ਦੇ ਜਿਹੜੇ ਲੀਡਰ ਨੇ ਉਹ ਵੀ ਸਰਗਰਮ ਨੇ। congress ਜਿਹੜੇ ਹਾਲਾਤਾਂ ਦੇ ਵਿੱਚ ਫਸੀ ਹੋਈ ਹੈ ਆਪਾਂ ਜਾਣਦੇ ਹਾਂ, ਉਹ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਵੱਲ ਤਾਂ ਧਿਆਨ ਹੀ ਨਹੀਂ ਹੈ, ਹੋਰ ਹੀ ਬਹੁਤ ਕੁਝ ਉਹਨਾਂ ਦਾ ਵਾਪਰ ਰਿਹਾ ਹੈ। ਸੋ ਇਹ ਸਾਰੀ ਸਥਿਤੀ ਨੂੰ ਕਿਵੇਂ ਦੇਖਦੇ ਹੋ, ਕਿਉਂਕਿ ਕਿਤੇ ਨਾ ਕਿਤੇ ਭਾਜਪਾ ਵੀ ਇਸ ਵਾਰ ਵੱਖ-ਵੱਖ ਗਲੀਆਂ ਦੇ ਵਿੱਚ ਉਹਨਾਂ ਦੇ ਲੀਡਰ ਹੈ ਜਿਹੜੇ ਉਹ ਜਾਂਦੇ ਵਿਖਾਈ ਦਿੱਤੇ। ਫਿਲਹਾਲ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੀਆਂ ਚੋਣਾਂ ਦੀ ਸਥਿਤੀ ਕੀ ਹੈ?
ਪੰਜਾਬ ਦਾ ਦੇਖੋ, ਜੇ ਆਪਾਂ ਪੰਜਾਬ ਦੀ ਪੇਂਡੂ ਰਾਜਨੀਤੀ ਦੀ ਗੱਲ ਕਰੀਏ ਤਾਂ ਅਹਿਮ ਮੁੱਦਾ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਜਿਹੜੀਆਂ ਚੋਣਾਂ ਹੋ ਰਹੀਆਂ, ਉਸ ਨੂੰ ਲੈ ਕੇ ਸਮੁੱਚੀਆਂ ਜਿਹੜੀਆਂ ਪੰਜਾਬ ਦੀਆਂ ਰਾਜਸੀ ਧਿਰਾਂ ਹੈ ਉਹਨਾਂ 'ਚ ਵੱਖਰੇ ਤੌਰ ਤੇ ਘਮਸਾਨ ਮੱਚਿਆ। ਆਪਾਂ congress ਦੀ ਗੱਲ ਕਰਦੇ ਸੀ, ਪਰ ਸਮੁੱਚੀਆਂ ਰਾਜਸੀ ਪਾਰਟੀਆਂ ਇਸ ਗੱਲ ਲਈ ਦਾਅਵੇ ਕਰ ਰਹੀਆਂ ਕਿ ਜਿਹੜੀਆਂ ਰੂਰਲ ਇਲੈਕਸ਼ਨਸ ਹੋ ਰਹੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀਆਂ ਦੀਆਂ, ਉਹਨਾਂ 'ਚ ਕੌਣ ਬਾਜ਼ੀ ਮਾਰੇਗਾ। ਜਿੱਥੋਂ ਤੱਕ ਸਵਾਲ ਹੈ aamadmiparty ਦਾ, ਹਾਕਮ ਧਿਰ ਦਾ, ਹਾਕਮ ਧਿਰ ਸ਼ੁਰੂ ਤੋਂ ਲਗਾਤਾਰ ਇਹ ਕਹਿ ਰਹੀ ਹੈ, ਚਾਹੇ congress ਆ ਉਹ ਕਹਿੰਦੇ, ਚਾਹੇ akalidal ਆ ਜਾਂ ਭਾਰਤੀ ਜਨਤਾ ਪਾਰਟੀ ਹੈ, ਉਹਨਾਂ ਦੇ ਕਹਿੰਦੇ ਪੱਲੇ ਕੁਝ ਨਹੀਂ ਹੈ। ਇਹ ਜਿਹੜੀ ਇਲੈਕਸ਼ਨ ਹੈਗੀ ਹੈ ਇਹਦਾ ਜਿਸ ਤਰੀਕੇ ਨਾਲ ਰੁਖ ਨਜ਼ਰ ਆ ਰਿਹਾ, ਉਹ ਕਹਿੰਦੇ ਕਿ aamadmiparty ਦੇ ਚਾਹੇ ਜ਼ਿਲ੍ਹਾ ਪ੍ਰੀਸ਼ਦ ਹੈ ਚਾਹੇ ਬਲਾਕ ਸਮਿਤੀਆਂ ਦੇ ਮੈਂਬਰ ਹੈਗੇ ਆ, ਉਹ ਵੱਡੀ ਗਿਣਤੀ 'ਚ ਜਿੱਤ ਕੇ ਆਉਣਗੇ। ਪੰਜਾਬ ਦੇ ਲੋਕ ਕਹਿੰਦੇ aamadmiparty ਮੁੱਖ ਮੰਤਰੀ bhagwantmann ਦੀ ਨੀਤੀ ਉਹਦੇ ਹੱਕ 'ਚ ਫਤਵਾ ਦੇਣਗੇ। ਇਹ ਉਹਨਾਂ ਦਾ ਦਾਅਵਾ ਜਿਹੜਾ ਕਿਸੇ ਹੱਦ ਤੱਕ ਇਲੈਕਸ਼ਨ ਦੇ ਨਤੀਜਿਆਂ ਤੋਂ ਪਹਿਲਾਂ ਪੂਰਾ ਹੁੰਦਾ ਵੀ ਨਜ਼ਰ ਆ ਰਿਹਾ, ਕਿਉਂਕਿ ਕਾਫੀ ਗਿਣਤੀ 'ਚ ਘੱਟੋ ਘੱਟ 195 ਦੇ ਕਰੀਬ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀਆਂ ਦੇ ਜਿਹੜੇ ਉਮੀਦਵਾਰ ਹੈ ਉਹ ਬਿਨਾਂ ਮੁਕਾਬਲੇ ਦੇ ਜੇਤੂ ਰਹੇ ਹੈ, ਜਦੋਂ ਕਿ ਨਾ ਤਾਂ congress ਦਾ ਕੋਈ ਉਮੀਦਵਾਰ, ਨਾ akalidal ਦਾ ਤੇ ਨਾ ਭਾਜਪਾ ਦਾ ਬਿਨਾਂ ਮੁਕਾਬਲੇ ਤੋਂ ਜਿੱਤਿਆ। ਯਾਨੀ ਜਿਹੜੇ ਉਮੀਦਵਾਰ ਜਿੱਤੇ ਵੀ ਆ ਉਹ ਸਾਰੇ ਦੇ ਸਾਰੇ aamadmiparty ਨਾਲ ਸੰਬੰਧਿਤ ਹੈ। ਤੇ aamadmiparty ਅਕਸਰ ਇਹ ਗੱਲ ਕਹਿੰਦੀ ਵੀ ਹੈ ਕਿ ਕਿਉਂਕਿ ਸਾਡੀ ਜਿੱਤ ਹੋ ਰਹੀ ਹੈ ਇਸ ਕਰਕੇ ਵਿਰੋਧੀ ਧਿਰਾਂ ਖਾਮਖਾਹ ਦੋਸ਼ ਲਾ ਰਹੀਆਂ, ਚੋਣਾਂ ਨਿਰਪੱਖ ਹੋ ਰਹੀਆਂ।
ਹੁਣ ਆਪਾਂ ਥੋੜ੍ਹਾ ਵਿਰੋਧੀ ਧਿਰਾਂ ਵੱਲ ਵੀ ਰੁਖ ਕਰੀਏ। ਜੇ ਆਪਾਂ congress ਪਾਰਟੀ 'ਚ ਉਹਨਾਂ ਦੇ ਅੰਦਰੂਨੀ ਕਲੇਸ਼ ਦੀ ਗੱਲ ਨਾ ਵੀ ਕਰੀਏ, congress ਪਾਰਟੀ ਦੀਆਂ ਦਾਅਵੇਦਾਰੀਆਂ ਦੀ ਗੱਲ ਕਰੀਏ, congress ਪਾਰਟੀ ਇਹ ਕਹਿ ਰਹੀ ਹੈ ਕਿ ਜਿਹੜੀਆਂ ਇਲੈਕਸ਼ਨ ਹੋ ਰਹੀਆਂ ਇਹਦੇ 'ਚ ਵੱਡੀ ਪੱਧਰ ਤੇ ਹੇਰਾਫੇਰੀ ਦਾ ਖਦਸ਼ਾ ਹੈ। aamadmiparty ਧਮਕਾ ਰਹੀ ਹੈ ਉਹਨਾਂ ਦੇ ਉਮੀਦਵਾਰਾਂ ਨੂੰ। ਪਿਛਲੇ ਦਿਨਾਂ ਤੇ ਲੜਾਈਆਂ ਝਗੜੇ ਇਸ ਗੱਲ ਤੇ ਰਹੇ ਕਿ ਕਿਸੇ ਉਮੀਦਵਾਰ ਦੇ ਹੱਥ 'ਚੋਂ ਕਹਿੰਦੇ ਜੀ ਉਹਦੀ ਫਾਈਲ ਹੀ ਖੋਹ ਕੇ ਲੈ ਗਏ, ਨਾਮਜ਼ਦਗੀ ਕਾਗਜ਼ ਨਹੀਂ ਦਾਖਲ ਕਰਨ ਦਿੱਤੇ ਗਏ, ਕੋਰਟਾਂ 'ਚ ਮਾਮਲੇ ਹੋਏ, ਚੋਣ ਕਮਿਸ਼ਨ ਕੋਲ ਵੀ ਸ਼ਿਕਾਇਤਾਂ ਹੋਈਆਂ। congress ਨੇ ਜਾਣੀ ਕੋਈ ਬੂਹਾ ਨਹੀਂ ਛੱਡਿਆ ਜਿੱਥੇ ਉਜ਼ਰ ਕੀਤੀ ਜਾ ਸਕਦੀ ਹੋਵੇ, ਸ਼ਿਕਾਇਤ ਕੀਤੀ ਜਾ ਸਕਦੀ ਹੋਵੇ, ਪਰ ਨਾ ਹੀ ਤਾਂ ਕਿਧਰੇ ਅਦਾਲਤਾਂ 'ਚੋਂ ਕੋਈ ਨਿਆਂ ਜਾਂ ਇਨਸਾਫ ਉਹਨਾਂ ਨੂੰ ਮਿਲਦਾ ਨਜ਼ਰ ਆਇਆ, ਉਹਨਾਂ ਦੀ ਝੋਲੀ 'ਚ ਕੁਝ ਪਿਆ, ਤੇ ਨਾ ਹੀ ਚੋਣ ਕਮਿਸ਼ਨ ਵੱਲੋਂ। ਸੋ ਇਲੈਕਸ਼ਨ ਦੇ ਇਸੇ ਤਰੀਕੇ ਨਾਲ ਹੀ ਅੱਗੇ ਵਧ ਰਹੀ ਹੈ, ਜਿੱਦਾਂ ਆਪਾਂ ਕਿਹਾ ਕਿ ਇੱਕ ਦਿਨ ਬਾਕੀ ਹੈ। ਰਹੀ ਗੱਲ akalidal ਦੀ, akalidal ਬਾਰੇ ਇੱਕ ਗੱਲ ਆਪਾਂ ਜ਼ਰੂਰ ਕਹਿਣੀ ਚਾਹਾਂਗੇ। ਹਾਲਾਂਕਿ sukhbirbadal ਦੀ ਅਗਵਾਈ 'ਚ ਪਿਛਲੇ ਸਮੇਂ 'ਚ ਜਦੋਂ ਆਪਾਂ ਦੇਖਦੇ ਸੀ, ਅਕਸਰ ਮੀਡੀਆ 'ਚ ਹੁੰਦਾ ਸੀ ਕਿ akalidal ਹਾਸ਼ੀਏ 'ਤੇ ਚਲਾ ਗਿਆ, akalidal ਦੀ ਸੁਣਵਾਈ ਕੋਈ ਨਹੀਂ। ਪਰ ਕੁਝ ਦਿਨ ਤੋਂ ਆਪਾਂ ਦੇਖ ਰਹੇ ਹਾਂ ਕਿ sukhbirbadal ਜਿਸ ਸਰਗਰਮੀ ਦੇ ਨਾਲ ਪੇਂਡੂ ਖੇਤਰ 'ਚ ਲੱਗੇ ਹੋਏ ਆ, ਉਮੀਦ ਕੀਤੀ ਜਾ ਸਕਦੀ ਹੈ ਕਿ ਕੋਈ ਨਾ ਕੋਈ ਜਿੱਤ ਜਿਹੜੀ ਹੈ ਉਹਨਾਂ ਦੀ akalidal ਦੀ ਝੋਲੀ 'ਚ ਵੀ ਪਏਗੀ। ਘੱਟੋ ਘੱਟ akalidal ਨੇ ਪੇਂਡੂ ਫੀਲਡ ਦੇ ਵਿੱਚ ਆਪਣੀ ਪ੍ਰੈਜ਼ੈਂਸ ਜ਼ਰੂਰ ਬਣਾਈ ਨਹੀਂ, ਸਗੋਂ ਵਧਾਈ ਹੈ। ਅਕਸਰ ਇਹ ਵੀ ਹੁੰਦਾ ਕਿ ਜਿਹੜਾ ਪੇਂਡੂ ਖੇਤਰ ਹੈ ਉਹ ਆਧਾਰ ਵੀ ਉੱਥੇ akalidal ਦਾ ਪਹਿਲਾਂ ਤੋਂ ਮਜ਼ਬੂਤ ਹੈ। ਪਿਛਲੇ ਸਮੇਂ 'ਚ ਖੈਰ ਕੁਝ ਖਾਮੀਆਂ ਆਈਆਂ ਜਿਹਦੀ ਵਜ੍ਹਾ ਕਰਕੇ ਪਾਰਟੀ ਹੇਠਲੀ ਪੱਧਰ 'ਤੇ ਚਲੀ ਗਈ, ਪਰ ਹੁਣ sukhbirbadal ਫੇਰ ਜਦੋਂ ਆਪਾਂ ਹੁਣ ਅੱਜ ਵੀ ਗੱਲ ਕਰੇ ਤਾਂ ਇੱਕ ਦਿਨ ਪਹਿਲਾਂ ਮਜੀਠਾ ਹਲਕੇ ਦੇ ਵਿੱਚ sukhbirbadal ਨੇ ਬਕਾਇਦਾ ਜਾਣੀ ਅਕਸਰ ਇਹਨਾਂ ਮੁੱਦਿਆਂ 'ਤੇ ਰੈਲੀਆਂ ਘੱਟ ਹੀ ਹੁੰਦੀਆਂ, ਪਰ akalidal ਦੇ ਪ੍ਰਧਾਨ sukhbirbadal ਇਹਨਾਂ ਚੋਣਾਂ ਨੂੰ ਲੈ ਕੇ ਵੀ ਰੈਲੀਆਂ ਕਰ ਰਹੇ। ਉਹਨਾਂ ਕੱਲ੍ਹ ਮਜੀਠਾ ਚੋਣ ਰੈਲੀ 'ਚ ਵੀ ਆਪਣੇ ਵਰਕਰਾਂ ਨੂੰ ਹੋਕਾ ਦਿੱਤਾ ਕਿ ਪਹਿਲਾਂ ਵੀ ਤੁਸੀਂ akalidal ਦੇ ਹੱਕ 'ਚ ਖੜ੍ਹਦੇ ਰਹੇ ਹੋ ਤੇ ਹੁਣ ਵੀ ਵੱਡੀ ਗਿਣਤੀ ਤੁਸੀਂ ਜਿਤਾਓਗੇ। ਸੋ sukhbirbadal ਹੁਣੀ ਨਿੱਤਰੇ ਵੇ ਆ। ਰਹੀ ਗੱਲ ਭਾਜਪਾ ਦੀ, ਭਾਜਪਾ ਬਾਰੇ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ। ਇਹ ਪਹਿਲਾ ਮੌਕਾ ਹੈ ਕਿ ਭਾਜਪਾ ਪੇਂਡੂ ਖੇਤਰ ਦੀਆਂ ਜਿਹੜੀਆਂ ਚੋਣਾਂ ਉਹਨਾਂ 'ਚ ਆਪਣੀ ਹਾਜ਼ਰੀ ਲਵਾ ਰਹੀ ਹੈ। ਇਹਦਾ ਨਤੀਜੇ ਹੀ ਦੱਸਣਗੇ 14 ਨੂੰ ਵੋਟਾਂ ਤੇ ਉਸ ਤੋਂ ਬਾਅਦ ਨਤੀਜਾ ਆਏਗਾ, ਪਤਾ ਲੱਗੇਗਾ ਭਾਜਪਾ ਦੀ ਝੋਲੀ 'ਚ ਕਿੰਨੀਆਂ ਸੀਟਾਂ ਪੈਂਦੀਆਂ। ਪਰ ਇਹ ਗੱਲ ਜ਼ਰੂਰ ਹੈ, ਜਿੱਥੇ ਤੱਕ ਨਾਮਜ਼ਦਗੀਆਂ ਦਾ ਸਵਾਲ ਹੈ, ਆਪਾਂ ਪਹਿਲਾਂ ਵੀ ਇਹ ਗੱਲ ਸਾਂਝੀ ਕੀਤੀ ਹੈ ਕਿ ਘੱਟੋ ਘੱਟ 1800 ਜਿਹੜੇ ਹੈਗੇ ਆ ਉਮੀਦਵਾਰ ਮੈਦਾਨ ਦੇ ਵਿੱਚ ਉਹਨਾਂ ਵੱਲੋਂ ਉਤਾਰੇ ਗਏ, ਜਿਹੜੇ ਵੱਖ-ਵੱਖ ਖੇਤਰਾਂ 'ਚ, ਚਾਹੇ ਜ਼ਿਲ੍ਹਾ ਪ੍ਰੀਸ਼ਦ ਦੀ ਗੱਲ ਹੈ, ਪੰਚਾਇਤ ਸਮਿਤੀ ਦੀਆਂ ਚੋਣਾਂ, ਔਰ ਵੱਡੀ ਗਿਣਤੀ 'ਚ ਹੁੰਗਾਰਾ ਮਿਲਿਆ ਭਾਜਪਾ ਨੂੰ ਉਮੀਦਵਾਰਾਂ ਦੇ ਸਵਾਲ 'ਚ।
ਜੀ
ਹੁਣ ਜਿੱਤਾਂ ਖੈਰ ਪੰਜਾਬੀਆਂ ਨੇ ਵੋਟਾਂ ਪਾਉਣੀਆਂ, ਉਸ ਚਾਹੇ ਭਾਜਪਾ ਹੈ, akalidal ਹੈ ਜਾਂ congress ਹੈ, ਉਹਨਾਂ ਲਈ ਵੀ ਜਿਹੜਾ ਇਮਤਿਹਾਨ ਤੇ ਆਪ ਲਈ ਵੀ ਇਮਤਿਹਾਨ।
ਜੀ ਜੀ
ਇਹ ਚੋਣਾਂ ਜ਼ਰੂਰ ਜਿਹੜੀਆਂ ਹੈਗੀਆਂ ਹੇਠਲੀ ਪੱਧਰ ਦੀਆਂ, ਪਰ ਫਿਰ ਵੀ ਇਹ ਜੋੜ ਕੇ ਦੇਖਿਆ ਜਾ ਰਿਹਾ ਹੈ ਕਿ ਕਿਧਰੇ ਨਾ ਕਿਧਰੇ ਇਹਦਾ ਇੰਪੈਕਟ 27 ਦੀ ਜਿਹੜੀ ਆ ਰਹੀ ਵਿਧਾਨ ਸਭਾ ਚੋਣ ਹੈ ਉਹਦੇ ਉੱਪਰ ਵੀ ਪਏਗਾ। ਕਿਉਂ? ਕਿਉਂਕਿ ਪੇਂਡੂ ਖੇਤਰ ਦਾ ਕਿਸ ਪਾਸੇ ਰੁਝਾਨ ਹੈ, ਕਿਸ ਪਾਸੇ ਵੱਲ ਪੇਂਡੂ ਇਲਾਕਾ ਜਾਣਗੇ, ਇਹਦਾ ਪਤਾ ਜਿਹੜਾ ਹੈਗਾ 14 ਦੀਆਂ ਵੋਟਾਂ ਤੋਂ ਬਾਅਦ ਹੀ ਲੱਗੇਗਾ, ਜਦੋਂ ਨਤੀਜੇ ਸਾਹਮਣੇ ਆਉਣਗੇ।
ਜਿਹੜੀ ਮੀਟਿੰਗ ਹੈ ਉਸ ਦਾ ਕਰਾਂਗੇ। ਇਕੱਤਰਤਾ ਹੋਈ ਹੈ ਅੰਤਰਿਮ ਕਮੇਟੀ ਦੀ। ਇਹਦੇ 'ਚ ਵੱਡਾ ਸਵਾਲ ਇਹ ਬਣਿਆ ਹੋਇਆ ਹੈ ਕਿ ਜਿਹੜੇ ਗੁਰੂ ਸਾਹਿਬ ਦੇ ਸਰੂਪ ਨੇ ਗਾਇਬ ਹੋਏ ਨੇ, ਉਹਨਾਂ ਨੂੰ ਲੈ ਕੇ ਜਦੋਂ ਪਿਛਲੇ ਦਿਨੀ FIR ਹੋਈ ਤਾਂ ਹੁਣ SGPC ਕਾਫੀ ਸਰਗਰਮ ਹੈ ਇੱਕ ਇਸ ਵਿਸ਼ੇ ਤੇ, ਤੇ ਦੂਜਾ 25 ਸਾਲ ਪਹਿਲਾਂ ਕਹਿੰਦੇ SGPC ਵੱਲੋਂ ਇੱਕ ਕਿਤਾਬ ਛਾਪੀ ਗਈ ਸੀ ਜੋ ਕਿ ਹਿੰਦੀ ਵਿੱਚ ਸੀ, ਉਸ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਨੇ। ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਲਗਾਤਾਰ SGPC ਵੀ ਸਰਗਰਮ ਹੈ, ਮੀਟਿੰਗਾਂ ਹੋ ਰਹੀਆਂ ਨੇ ਤੇ ਵੱਖ-ਵੱਖ ਮੁੱਦੇ ਨੇ ਜਿਹੜੇ ਉਹ ਵਿਚਾਰੇ ਜਾ ਰਹੇ ਨੇ?
ਦੇਖੋ, ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆਪਾਂ ਅੰਤਰਿਮ ਕਮੇਟੀ ਦੀ ਗੱਲ ਕਰਦੇ ਹਾਂ ਤਾਂ ਉਹਦੇ 'ਚ ਅੱਜ ਦੀ ਮੀਟਿੰਗ ਦਾ ਵੱਡਾ ਮੁੱਦਾ ਇਹੀ ਸੀ, ਜਿਹੜਾ ਪਿਛਲੇ ਦਿਨਾਂ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਇੱਕ ਪੰਥਕ ਇਕੱਠ ਹੋਇਆ, ਜਿਹਦੇ 'ਚ ਇਸ ਤੋਂ ਇਲਾਵਾ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾਂ ਤੇ ਕੁਝ ਕੈਬਨਿਟ ਮੰਤਰੀ ਵੀ ਮੌਕੇ ਤੇ ਪਹੁੰਚੇ ਹੋਏ ਸੀ। ਵੱਡਾ ਮੁੱਦਾ ਸੀ ਗੁਰੂ ਗ੍ਰੰਥ ਸਾਹਿਬ ਜਿਹੜੇ ਸਰੂਪ ਹੈ ਉਹ ਲਾਪਤਾ ਹੋਏ। ਉੱਥੇ ਸਵਾਲ ਉੱਠਿਆ ਕਿ ਬੇਅਦਬੀ ਹੋਈ ਹੈ, ਕਿਉਂ ਲਾਪਤਾ ਹੋਈ ਹੈ, ਕੀ ਵਜ੍ਹਾ ਹੈਗੀ ਹੈ। ਸਿੱਧੇ ਤੌਰ ਤੇ SGPC ਨੂੰ ਜ਼ਿੰਮੇਵਾਰ ਠਹਿਰਾਇਆ ਗਿਆ ਔਰ ਇੱਕ FIR ਵੀ ਜਿਹੜਾ ਅੰਮ੍ਰਿਤਸਰ ਥਾਣੇ 'ਚ ਦਰਜ ਹੋਈ ਹੈ। ਉਹ ਸਾਰੇ ਮੁੱਦੇ ਨੂੰ ਲੈ ਕੇ ਜਿੱਥੇ SGPC ਤੇ ਸਵਾਲ ਉੱਠੇ ਕਿ ਸਿੱਧੇ ਤੌਰ ਤੇ SGPC ਜ਼ਿੰਮੇਵਾਰ ਹੈ, ਔਰ ਜਿਹੜੀਆਂ ਪੰਥਕ ਧਿਰਾਂ ਉਹਨਾਂ ਵੱਲੋਂ ਕਿਹਾ ਵੀ ਗਿਆ, ਗੁਰਦੁਆਰਾ ਪ੍ਰਬੰਧਕ ਕਮੇਟੀ ਆਪਾਂ ਦਿੱਲੀ ਦੀ ਗੱਲ ਕਰ ਲਈਏ, ਹਰਿਆਣਾ ਦੇ ਆਗੂਆਂ ਦੀ ਗੱਲ ਕਰ ਲਈਏ, ਪੰਜਾਬ ਦੇ ਕੇ ਪੰਥਕ ਆਗੂਆਂ ਦੀ ਗੱਲ ਕਰੀਏ, ਉਹਨਾਂ ਸਾਰਿਆਂ ਵੱਲੋਂ ਕਿ ਇਸ ਮਾਮਲੇ ਤੇ SGPC ਨੂੰ ਸਥਿਤੀ ਸਪਸ਼ਟ ਕਰਨੀ ਚਾਹੀਦੀ ਹੈ ਕਿ ਆਖਰ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਸਰੂਪ ਹੈ ਲਾਪਤਾ ਕਿਉਂ ਹੋਏ ਤੇ ਕੌਣ ਹੈ ਜ਼ਿੰਮੇਵਾਰ। ਦੂਜੇ ਪਾਸੇ SGPC ਦੀ ਮੀਟਿੰਗ ਅੱਜ ਜਿਹੜੀ ਚੱਲ ਰਹੀ ਹੈ ਉਹਦੇ 'ਚ ਵੀ ਮੁੱਦਾ ਤਾਂ ਹੈ ਹੀ ਹੈ, ਪਰ SGPC ਪਹਿਲਾਂ ਵੀ ਇਹ ਸਪਸ਼ਟ ਕਰ ਚੁੱਕੀ ਹੈ ਕਿ SGPC ਜਿਹੜੇ ਸਰੂਪ ਹੈ ਉਹ ਲਾਪਤਾ ਹੋਣ ਦਾ ਮਾਮਲਾ ਜਿਹੜਾ ਹੈਗਾ ਉਹ ਸਿਰਫ ਪੈਸੇ ਟਕੇ ਨਾਲ ਹੈ ਕਿ ਸਮੇਂ ਸਿਰ ਸਹੀ ਪੈਸੇ ਭਰਵਾਏ ਗਏ, ਨਹੀਂ ਭਰਵਾਏ ਗਏ ਜਾਂ ਘੱਟ ਭਰੇ, ਉਹ ਪੈਸੇ ਕਿੱਧਰ ਗਏ, ਆਰਥਿਕ ਮਾਮਲਾ। ਕਹਿੰਦੇ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੇ ਲਾਪਤਾ ਹੋਣ ਦਾ ਬੇਅਦਬੀ ਨਾਲ ਕੋਈ ਸੰਬੰਧ ਨਹੀਂ। ਔਰ SGPC ਦੇ ਪ੍ਰਧਾਨ ਨੇ ਸਾਫ਼ ਤੌਰ ਤੇ ਇਹ ਵੀ ਕਿਹਾ ਕਿ ਸਿੱਧੇ ਤੌਰ ਤੇ ਸਰਕਾਰ ਵੱਲੋਂ SGPC ਦੇ ਅੰਦਰੂਨੀ ਮਾਮਲਿਆਂ 'ਚ ਦਖਲ ਦਿੱਤਾ ਜਾ ਰਿਹਾ ਹੈ, ਜਿਹੜਾ ਕਿ ਕਿਸੇ ਕਦਰ ਬਰਦਾਸ਼ਤ ਨਹੀਂ ਕੀਤਾ ਜਾਏਗਾ। ਹੁਣ ਦੇਖਣ ਵਾਲੀ ਗੱਲ ਹੈ ਕਿ SGPC ਜਿਹੜਾ ਫੈਸਲਾ ਲੈਣ ਜਾ ਰਹੀ ਹੈ ਉਸ ਫੈਸਲੇ ਦਾ ਸਰਕਾਰ ਪ੍ਰਤੀ ਕਿਹੋ ਜਿਹਾ ਰੁਖ ਹੋਏਗਾ ਔਰ ਸਰਕਾਰ ਕਿਹੋ ਜਿਹਾ ਇਸ ਮੁੱਦੇ ਤੇ ਜਵਾਬ ਦੇਵੇਗੀ। ਆਉਣ ਵਾਲੇ ਦਿਨਾਂ 'ਚ ਸਥਿਤੀ ਹੋਰ ਵੀ ਸਪਸ਼ਟ ਹੋਏਗੀ। ਜੀ।
ਜੀ, ਅੱਗੇ ਗੱਲ ਸਪੋਰਟਸ ਦੀ ਕਰਾਂਗੇ। ਸੋ ਸਾਹਿਬ, ਪਿਛਲੇ ਦਿਨੀ ਵਿਮਨ ਕ੍ਰਿਕਟ ਟੀਮ ਦੇ ਵੱਲੋਂ ਵਰਲਡ ਕੱਪ ਜਿੱਤਿਆ ਗਿਆ ਤਾਂ ਵੱਡਾ ਐਲਾਨ ਕੀਤਾ ਗਿਆ ਸੀ ਕਿ ਹਰਮਨਪ੍ਰੀਤ ਉਹਨਾਂ ਨੂੰ ਵਿਸ਼ੇਸ਼ ਸਨਮਾਨ ਦਿੱਤਾ ਜਾਏਗਾ। ਸੋ ਅੱਜ ਹਰਮਨਪ੍ਰੀਤ ਤੇ ਯੁਵਰਾਜ ਸਿੰਘ ਜਿਹੜੇ ਕਿ ਸਾਬਕਾ ਕ੍ਰਿਕਟਰ ਨੇ, ਉਹਨਾਂ ਦੇ ਨਾਮ ਤੇ ਸਟੈਂਡ ਹੈ ਜਿਹੜਾ ਉਹ ਬਣਾ ਦਿੱਤਾ ਗਿਆ ਹੈ, ਜਿਹੜਾ ਕਿ ਮੁੱਲਾਂਪੁਰ ਵਾਲੇ ਸਟੇਡੀਅਮ 'ਚ ਬਣਾਇਆ ਗਿਆ ਹੈ। ਜਿਹੜੀ ਪੰਜਾਬ ਕ੍ਰਿਕਟ ਐਸੋਸੀਏਸ਼ਨ ਆ ਉਸ ਦਾ ਇਹ ਉਪਰਾਲਾ ਹੈ। ਉਧਰ ਨਾਲ ਹੀ ਮੁੱਖ ਮੰਤਰੀ ਮਾਨ ਨੇ ਜਿਹੜੇ ਉਹ ਹਰਮਨਪ੍ਰੀਤ ਕੌਰ ਤੇ ਜਿਹੜੀ ਬਾਕੀ ਪੰਜਾਬਣਾਂ ਸੀਗੀਆਂ ਜਿਹੜੀਆਂ, ਚਾਹੇ ਉਹ ਸਪੋਰਟ ਸਟਾਫ ਸੀਗਾ ਚਾਹੇ ਬਾਕੀ ਖਿਡਾਰਨਾਂ ਸੀ, ਉਹਨਾਂ ਨੂੰ ਸਾਰਿਆਂ ਨੂੰ ਮਿਲੇ ਨੇ, ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ। ਕਿਵੇਂ ਦੇਖਦੇ ਹੋ? ਕਿਉਂਕਿ ਮੁੱਖ ਮੰਤਰੀ ਮਾਨ ਤਾਂ ਇਹ ਵੀ ਮੰਗ ਕਰ ਰਹੇ ਸੀ, ਕਹਿੰਦੇ ਕਿ ਅਸੀਂ BCCI ਨੂੰ ਕਹਿੰਦੇ ਆ ਕਿ ਸਾਨੂੰ ਬਈ ਟਰੋਫੀ ਜ਼ਰੂਰ ਦਿਓ ਕਿਉਂਕਿ ਕੈਪਟਨ ਸਾਡੀ ਹੈ, ਕਹਿੰਦੇ ਕਿ ਅਸੀਂ ਵੀ ਇੱਕ ਗੇੜਾ ਪੰਜਾਬ 'ਚ ਕੱਢ ਲਈਏ ਵਰਲਡ ਕੱਪ ਨੂੰ ਲੈ ਕੇ। ਸੋ ਕੀ ਕਹਿਣਾ ਚਾਹੁੰਦੇ ਹੋ? ਇੱਕ ਸਪੋਰਟ ਹੈ ਜਿਹੜੀ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ ਤੇ ਸਰਕਾਰ ਕਰਦੀ ਦਿਖ ਰਹੀ ਹੈ ਸਪੋਰਟ।
ਭਗਵੰਤ ਮਾਨ ਦਾ ਜਿਹੜਾ ਫੈਸਲਾ ਹੈ, ਚਾਹੇ ਕ੍ਰਿਕਟ ਵਾਲੇ ਆ, ਚਾਹੇ ਹਾਕੀ ਵਾਲੇ ਖਿਡਾਰੀ ਆ, ਖਿਡਾਰਨਾਂ ਹੈ, ਉਹਨਾਂ ਨੂੰ ਸ਼ਾਬਾਸ਼ ਦੇਣ ਦੀ ਗੱਲ ਹੈ, ਸਨਮਾਨ ਕਰਨ ਦੀ ਗੱਲ ਹੈ। ਵੱਡਾ ਫੈਸਲਾ, ਇਹਦੇ ਨਾਲ ਪੰਜਾਬ 'ਚ ਇੱਕ ਮੈਸੇਜ ਆਏਗਾ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਹੀ ਇਹ ਗੱਲ ਕਹਿ ਰਿਹਾ ਕਿ ਸਾਡੀ ਜਿਹੜੀ ਯੁਵਾ ਪੀੜ੍ਹੀ ਹੈ, ਜੇ ਉਹਨੂੰ ਖੇਡਾਂ ਵੱਲ ਪ੍ਰੇਰਿਆ ਜਾਏਗਾ ਤਾਂ ਨਸ਼ਿਆਂ ਤੋਂ ਮੁਕਤੀ ਦਵਾਈ ਜਾ ਸਕਦੀ ਹੈ, ਪੰਜਾਬ ਇੱਕ ਨਵੀਂ ਦਿਸ਼ਾ ਵੱਲ ਤੁਰੇਗਾ, ਨਵੀਂ ਪੀੜ੍ਹੀ ਸਾਡੀ ਨਵੇਂ ਪਾਸੇ ਵੱਲ ਤੁਰੇਗੀ। ਸੋ ਉਸੇ ਪਾਸੇ ਵੱਲ ਹੀ ਉਪਰਾਲਾ, ਜਦੋਂ ਖਿਡਾਰੀਆਂ ਨੂੰ ਸਨਮਾਨਿਤ ਕਰਨ ਦੀ ਗੱਲ, ਹੱਲਾਸ਼ੇਰੀ ਦੀ ਗੱਲ ਹੁੰਦੀ ਹੈ, ਤਾਂ ਪੰਜਾਬ 'ਚ ਇੱਕ ਵੱਡਾ ਸੁਨੇਹਾ ਦੇਣ ਦਾ ਇਹ ਵੀ ਇੱਕ ਤਰੀਕਾ ਹੁੰਦਾ ਹੈ ਕਿ ਜੇ ਨੌਜਵਾਨ ਇਸ ਪਾਸੇ ਵੱਲ ਨੂੰ ਤੁਰਨਗੇ ਤਾਂ ਕਿਸ ਕਦਰ ਪੰਜਾਬ ਦਾ ਨਾਂ ਤਾਂ ਉੱਚਾ ਹੋਏਗਾ ਹੀ ਹੋਏਗਾ, ਖਿਡਾਰੀਆਂ ਦਾ ਨਾਂ ਵੀ ਬਣੇਗਾ, ਖਿਡਾਰੀਆਂ ਦੀ ਮਦਦ ਵੀ ਹੋਏਗੀ, ਉਹਨਾਂ ਪਰਿਵਾਰਾਂ ਦੀ, ਉਹਨਾਂ ਪਿੰਡਾਂ ਦੀ ਇੱਕ ਗੱਲ ਬਣੇਗੀ, ਨਾਂ ਬਣੇਗਾ ਉਹਨਾਂ ਦਾ। ਸੋ ਸੁਨੇਹਾ, ਇਹ ਸੁਨੇਹੇ ਦੇ ਜੇ ਆਪਾਂ ਪਿਛੋਕੜ ਦੇਖੀਏ, ਪਿਛਲੇ ਦਿਨਾਂ 'ਚ ਪੰਜਾਬ ਸਰਕਾਰ ਵੱਲੋਂ ਜਿਹੜੇ ਵੱਡੇ ਫੈਸਲੇ ਲਏ ਗਏ, ਉਹਨਾਂ ਦਾ ਇੱਕ ਫੈਸਲਾ ਇਹ ਵੀ ਸੀ ਕਿ ਪਿੰਡਾਂ 'ਚ ਵੱਡੀ ਪੱਧਰ 'ਤੇ ਖੇਡ ਸਟੇਡੀਅਮ ਬਣਾਉਣੇ। ਖੇਡ ਸਟੇਡੀਅਮ 'ਚ ਜਿਹੜਾ ਬੁਨਿਆਦੀ ਜਿਹੜੀ ਹੈਗਾ ਖੇਡਾਂ ਨਾਲ ਸੰਬੰਧਿਤ ਸਹੂਲਤਾਂ ਮੁਹੱਈਆ ਕੀਤੀਆਂ ਗਈਆਂ ਔਰ ਵੱਡੀ ਪੱਧਰ 'ਤੇ ਬਹੁਤ ਸਾਰੇ ਥਾਵਾਂ ਦੇ ਉੱਤੇ ਖੇਡ ਸਟੇਡੀਅਮ ਬਣਾਏ ਗਏ ਹੈ। ਉਹਦਾ ਮੈਸੇਜ ਵੀ ਇਹੀ ਦੇਣ ਦਾ ਮੰਤਵ ਇਹੀ ਹੈ ਕਿ ਪੰਜਾਬ ਦੀ ਜਿਹੜੀ ਯੁਵਾ ਪੀੜ੍ਹੀ ਹੈ ਉਸ ਨੂੰ ਨਸ਼ਿਆਂ ਵਾਲੇ ਪਾਸੇ ਤੋਂ ਮੋੜ ਕੇ ਖੇਡਾਂ ਵਾਲੇ ਪਾਸੇ ਜੋੜਿਆ ਜਾਏ। ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਇਸ ਵੇਲੇ ਜਿਹੜੇ ਜੂਨੀਅਰ ਹਾਕੀ ਜਿਹੜੇ ਖਿਡਾਰੀ ਹੈਗੇ ਆ, ਉਹਨਾਂ ਵੱਲੋਂ ਵੀ ਪ੍ਰਾਪਤੀਆਂ ਕੀਤੀਆਂ ਗਈਆਂ।
ਬਿਲਕੁਲ।
ਉਸ ਦੇ ਮੱਦੇਨਜ਼ਰ ਵੀ ਜਿਹੜਾ ਹੈਗਾ ਪੰਜਾਬ ਲਈ ਇੱਕ ਚੰਗਾ ਸੁਨੇਹਾ ਇਸ ਮੁੱਦੇ ਨੂੰ ਲੈ ਕੇ ਜਾ ਰਿਹਾ ਕਿ ਪੰਜਾਬ ਹੁਣ ਖੇਡਾਂ ਵੱਲ। ਆਪਾਂ ਦੇਖਦੇ ਹਾਂ ਕਿ ਗੁਆਂਢੀ ਹਰਿਆਣਾ ਵਾਲੇ ਕਾਫੀ ਖੇਡਾਂ 'ਚ ਅੱਗੇ ਹੈ, ਪੰਜਾਬੀ ਵੀ ਚਾਹੁੰਦੇ ਆ ਕਿ ਅਸੀਂ ਵੀ ਹਰਿਆਣਾ ਦੀ ਤਰ੍ਹਾਂ ਅੱਗੇ ਅੱਗੇ, ਕਿਉਂਕਿ ਜੇ ਖੇਡਾਂ 'ਚ ਅੱਗੇ ਆਉਣਗੇ ਤਾਂ ਕੌਮੀ ਪੱਧਰ 'ਤੇ ਪੰਜਾਬ ਦਾ ਨਾਮ ਬਣੇਗਾ।
ਹੂੰ
ਖਿਡਾਰੀਆਂ ਦੀਆਂ ਸਹੂਲਤਾਂ, ਮੁੱਖ ਮੰਤਰੀ ਭਗਵੰਤ ਮਾਨ ਇਹ ਵੀ ਐਲਾਨ ਕਰ ਚੁੱਕੇ ਆ ਕਿ ਜਿਹੜੇ ਚੰਗੇ ਖਿਡਾਰੀ ਕੌਮੀ ਪੱਧਰ 'ਤੇ ਆਪਣਾ ਪੰਜਾਬ ਦਾ ਨਾਮ ਉੱਚਾ ਕਰਨਗੇ, ਸਨਮਾਨ ਕਰਨਗੇ, ਉਹਨਾਂ ਨੂੰ ਨੌਕਰੀਆਂ, ਜੋਬ ਦੇ ਵਿੱਚ ਵੀ ਪਹਿਲ ਦਿੱਤੀ ਜਾਏਗੀ। ਸੋ ਬਹੁਤ ਸਾਰੇ ਢੰਗ ਹੈ ਖੇਡਾਂ ਨੂੰ ਉਤਸ਼ਾਹਿਤ ਕਰਨ ਦੇ ਲਈ, ਇੱਥੋਂ ਤੱਕ ਕਿ ਖਿਡਾਰੀ ਜਿਹੜੇ ਹੈਗੇ ਆ ਉਹਨਾਂ ਲਈ ਆਰਥਿਕ ਤੌਰ 'ਤੇ ਵੀ ਵਿਸ਼ੇਸ਼ ਉਪਰਾਲੇ ਜਾਂ ਫੰਡਸ ਮੁਹੱਈਆ ਕਰਵਾਏ ਜਾ ਰਹੇ ਆ ਤਾਂ ਕਿ ਖਿਡਾਰੀਆਂ ਨੂੰ ਕਿਸੇ ਕਿਸਮ ਦੀ ਸਹੂਲਤ ਨਾ ਆਵੇ।
ਜੀ
ਉਮੀਦ ਕੀਤੀ ਜਾਂਦੀ ਹੈ ਕਿ ਜਿਹੜੇ ਉਪਰਾਲੇ ਆ ਆਉਣ ਵਾਲੇ ਦਿਨਾਂ 'ਚ ਇਹਨਾਂ ਦੇ ਚੰਗੇ ਨਤੀਜੇ ਸਾਹਮਣੇ ਆਉਣਗੇ। ਜੀ।
ਜੀ ਸਿੱਧੂ ਸਾਹਿਬ, ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਹੈ ਕਿ ਪੰਜਾਬ ਦੇ ਸਕੂਲਾਂ ਦੇ ਵਿੱਚ ਇੱਕ ਵੱਖਰਾ ਉਪਰਾਲਾ ਸ਼ੁਰੂ ਕੀਤਾ ਗਿਆ ਹੈ, ਇਸ ਤੋਂ ਇਲਾਵਾ ਖੇਡਾਂ ਵਤਨ ਪੰਜਾਬ ਦੀਆਂ ਵੀ ਸ਼ੁਰੂ ਕੀਤਾ ਗਿਆ, ਪਰ ਹੁਣ ਗੱਲ ਸਕੂਲਾਂ ਦੀ ਹੀ ਕਰ ਲੈਂਦੇ ਹਾਂ। ਸਕੂਲਾਂ ਦੇ ਮਾਮਲੇ 'ਚ ਮੁੱਖ ਮੰਤਰੀ ਭਗਵੰਤ ਮਾਨ ਅਕਸਰ ਇਹ ਕਹਿੰਦੇ ਸੀ ਕਿ ਅਸੀਂ ਸਥਿਤੀ ਇਹੋ ਜਿਹੀ ਬਣਾ ਦਾਂਗੇ ਕਿ ਸਰਕਾਰੀ ਸਕੂਲ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਜਿਹੜੇ ਆ ਉਹ ਹੋਣਗੀਆਂ, ਐਡਮਿਸ਼ਨਾਂ ਹੋਣਗੀਆਂ। ਪਰ ਹੁਣ ਸਥਿਤੀ ਇੱਕ ਰਿਪੋਰਟ ਦੀ ਇਹ ਕਹਿੰਦੀ ਹੈ, ਜਿਹੜੀ ਕਿ ਸਿੱਖਿਆ ਵਿਭਾਗ ਦੇ ਵੱਲੋਂ ਅੰਕੜੇ ਪੇਸ਼ ਕੀਤੇ ਗਏ ਆ, ਉਹ ਇਹ ਕਹਿੰਦੇ ਨੇ ਕਿ ਸਰਕਾਰੀ ਸਕੂਲਾਂ ਦੇ ਵਿੱਚ ਦਾਖਲੇ ਘਟੇ ਨੇ ਤੇ ਸਭ ਤੋਂ ਵੱਡੀ ਗੱਲ ਇਹ ਹੈ ਵੀ ਜ਼ਿਲ੍ਹਾ ਮੁੱਖ ਮੰਤਰੀ ਉਹਨਾਂ ਦਾ ਤੇ ਸਿੱਖਿਆ ਮੰਤਰੀ ਦਾ ਦੋਨੋਂ ਜਗ੍ਹਾ ਐਡਮਿਸ਼ਨਾਂ ਘਟ ਰਹੀਆਂ। ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜੀ ਰਿਪੋਰਟ ਆਈ ਹੈ, ਸੋਸ਼ਲ ਮੀਡੀਆ ਤੇ ਕਾਫੀ ਇਸ ਗੱਲ ਦੀ ਚਰਚਾ ਹੈਗੀ ਹੈ ਕਿ 23 ਜ਼ਿਲ੍ਹਿਆਂ ਚੋਂ 17 ਜ਼ਿਲ੍ਹਿਆਂ 'ਚ ਜਿਹੜੇ ਨਤੀਜੇ ਹੈ, ਨਤੀਜੇ ਸੋਰੀ ਜਿਹੜਾ ਦਾਖਲਾ ਹੈਗਾ ਉਹ ਘਟਿਆ। ਪ੍ਰਾਇਮਰੀ ਤੋਂ ਲੈ ਕੇ ਜਿਹੜਾ ਹੇਠਲੀ ਪੱਧਰ ਦੀਆਂ ਜਿਹੜੀਆਂ ਕਲਾਸਾਂ ਹੈਗੀਆਂ ਉਹਨਾਂ 'ਚ ਦਾਖਲਿਆਂ ਦਾ ਘਟਣਾ ਆਪਣੇ ਆਪ 'ਚ ਇੱਕ ਚਿੰਤਾ ਦਾ ਕਾਰਨ ਇਸ ਕਰਕੇ ਵੀ ਹੈ ਕਿਉਂਕਿ ਸਰਕਾਰ ਲਗਾਤਾਰ ਇਹ ਦਾਅਵਾ ਕਰਦੀ ਰਹੀ ਹੈ ਕਿ ਦੇਖੋ ਜੀ, ਜੋ ਅਸੀਂ ਸਹੂਲਤਾਂ ਮੁਹੱਈਆ ਕਰ ਰਹੇ ਹਾਂ, ਵੱਡੀ ਪੱਧਰ 'ਤੇ ਸਹੂਲਤਾਂ ਮੁਹੱਈਆ ਕੀਤੀਆਂ ਜਾ ਰਹੀਆਂ, ਉਹਦੇ ਚੱਲਦਿਆਂ ਜਿਹੜੇ ਪ੍ਰਾਈਵੇਟ ਸਕੂਲ ਹੈ ਉਹਨਾਂ 'ਚੋਂ ਵਿਦਿਆਰਥੀਆਂ ਨੂੰ ਹਟਾ ਕੇ ਸਰਕਾਰੀ ਸਕੂਲਾਂ 'ਚ ਲਿਆਂਦਾ ਜਾ ਰਿਹਾ। ਹੁਣ ਜਿਸ ਲੇਟੈਸਟ ਰਿਪੋਰਟ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਜੇ 23 ਜ਼ਿਲ੍ਹਿਆਂ 'ਚੋਂ 17 ਜ਼ਿਲ੍ਹਿਆਂ ਦੇ ਵਿੱਚ ਦਾਖਲਾ ਘਟੇ ਤਾਂ ਚਿੰਤਾ ਦਾ ਕਾਰਨ ਤਾਂ ਹੈ ਹੀ ਹੈ। ਮੁਸ਼ਕਲ ਨਾਲ ਜਿਹੜੇ 8 ਜ਼ਿਲ੍ਹੇ ਹੈ ਜਿਨ੍ਹਾਂ 'ਚ ਦਾਖਲਾ ਵਧਿਆ ਹੋਵੇਗਾ ਸਰਕਾਰੀ ਸਕੂਲਾਂ 'ਚ। ਸੋ ਕਿਧਰੇ ਨਾ ਕਿਧਰੇ ਪ੍ਰਬੰਧਾਂ ਦੀ ਘਾਟ ਲੈ ਲਓ ਜਾਂ ਸਿੱਖਿਆ ਸਿਸਟਮ ਦੀ ਘਾਟ ਲੈ ਲਓ, ਵੱਡੀ ਸੈਟਬੈਕ ਵਾਲੀ ਗੱਲ ਹੈ। ਔਰ ਖਾਸ ਤੌਰ 'ਤੇ ਜਿੱਦਾਂ ਆਪਾਂ ਜ਼ਿਕਰ ਕਰਦੇ ਹਾਂ, ਮੁੱਖ ਮੰਤਰੀ bhagwantmann ਦਾ ਆਪਣਾ ਜ਼ਿਲ੍ਹਾ ਸੰਗਰੂਰ, ਉਹਦੇ 'ਚ ਦਾਖਲਿਆਂ ਦਾ ਘਟਣਾ, ਇੱਦਾਂ ਹੀ ਸਿੱਖਿਆ ਮੰਤਰੀ ਦਾ ਜ਼ਿਲ੍ਹਾ, ਉਹਦੇ 'ਚ ਦਾਖਲਿਆਂ ਦਾ ਘਟਣਾ ਚਿੰਤਾ ਦੀ ਵਜ੍ਹਾ ਤਾਂ ਹੈ ਹੀ ਹੈ, ਕਿਉਂਕਿ ਪਿਛਲੇ ਦਿਨਾਂ 'ਚ ਜਿਹੜੀਆਂ ਰਿਪੋਰਟਾਂ ਆ ਰਹੀਆਂ ਸੀ, ਇਹੀ ਆ ਰਿਹਾ ਸੀ ਕਿ ਸਕੂਲਾਂ ਦੇ ਅੰਦਰ ਜਿਹੜਾ ਬੁਨਿਆਦੀ ਜਿਹੜਾ ਇੱਕ ਲੋੜਾਂ ਹੋਣੀਆਂ ਚਾਹੀਦੀਆਂ, ਬੁਨਿਆਦੀ ਢਾਂਚਾ ਹੋਣਾ ਚਾਹੀਦਾ ਪ੍ਰਾਇਮਰੀ ਸਕੂਲਾਂ ਲਈ, ਉਹ ਬੁਨਿਆਦੀ ਢਾਂਚਾ ਜਿਹੜਾ ਮੁਹੱਈਆ ਨਹੀਂ ਕੀਤਾ ਜਾ ਰਿਹਾ। ਫੰਡਸ ਦੀ ਘਾਟ ਹੈਗੀ ਹੈ, ਅਧਿਆਪਕਾਂ ਦੀ ਘਾਟ ਹੈ। ਕਈ ਅਧਿਆਪਕ ਜਥੇਬੰਦੀਆਂ ਵੱਲੋਂ ਤਾਂ ਇਹ ਵੀ ਐਲੀਗੇਸ਼ਨ ਲਾਏ ਜਾ ਰਹੇ ਕਿਸੇ ਅਧਿਆਪਕਾਂ ਨੂੰ ਜਦੋਂ ਚੋਣਾਂ ਆਉਂਦੀਆਂ ਜੀ, ਚੋਣਾਂ ਵਾਲੇ ਪਾਸੇ ਲਾ ਲਿਆ ਜਾਂਦਾ। ਹੁਣ ਜਿਵੇਂ ਆਪਾਂ ਪੰਚਾਇਤ ਸਮਿਤੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਜ਼ਿਕਰ ਕਰਦੇ ਹਾਂ, ਇਹਨਾਂ ਚੋਣਾਂ 'ਚ ਡਿਊਟੀਆਂ ਕਹਿੰਦੇ ਲੱਗਦੀਆਂ, ਫਿਰ ਅਧਿਆਪਕਾਂ ਦੀਆਂ ਲੱਗਦੀਆਂ। ਕਿਸੇ ਵੇਲੇ ਇਹ ਫੈਸਲਾ ਲਿਆ ਗਿਆ ਸੀ ਕਿ ਜਿਹੜੇ ਸਕੂਲ ਹੈਗੇ ਆ ਉਹਨਾਂ ਦੇ ਅਧਿਆਪਕਾਂ ਨੂੰ ਸਿੱਖਿਆ ਤੋਂ ਇਲਾਵਾ ਹੋਰ ਕਿਸੇ ਵੀ ਫੀਲਡ 'ਚ ਡਿਊਟੀਆਂ ਨਹੀਂ ਦਿੱਤੀਆਂ ਜਾਣਗੀਆਂ, ਪਰ ਉਹ ਫੈਸਲੇ ਤੇ ਕਾਇਮ ਨਹੀਂ ਰਿਹਾ ਜਾ ਸਕਿਆ। ਇਹ ਸਾਰੀਆਂ ਗੱਲਾਂ ਦੇ ਚੱਲਦਿਆਂ ਇੱਕ ਨਤੀਜਾ ਜਿਹੜਾ ਰਿਪੋਰਟ ਮੁਤਾਬਕ ਸਾਹਮਣੇ ਆ ਰਿਹਾ ਕਿ ਦਾਖਲਿਆਂ ਦੀ ਗਿਣਤੀ ਘਟ ਰਹੀ ਹੈ। ਆਉਣ ਵਾਲੇ ਦਿਨਾਂ 'ਚ ਸਰਕਾਰ ਲਈ ਇੱਕ ਵੱਡੀ ਚੁਣੌਤੀ ਹੋਏਗੀ, ਕਿਉਂਕਿ ਇਲੈਕਸ਼ਨ ਈਅਰ ਹੈ। ਆਪਣੇ ਆਪ 'ਚ ਇੱਕ ਸਵਾਲ ਬਣੇਗਾ ਇਸ ਗੱਲ ਦਾ ਕਿ ਸਰਕਾਰੀ ਸਕੂਲਾਂ ਦੇ ਅੰਦਰ ਦਾਅਵਿਆਂ ਦੇ ਉਲਟ ਜਾ ਕੇ ਖਾਸ ਤੌਰ ਤੇ ਪ੍ਰਾਇਮਰੀ ਸਿੱਖਿਆ ਖੇਤਰ ਦੇ ਵਿੱਚ ਜਿਹੜੇ ਸਕੂਲਾਂ ਅੰਦਰ, ਸਰਕਾਰੀ ਸਕੂਲਾਂ ਅੰਦਰ ਦਾਖਲਿਆਂ ਦੀ ਗਿਣਤੀ ਕਿਉਂ ਘਟੇ। ਹੁਣ ਦੇਖਿਆ ਜਾਏਗਾ ਕਿ ਸਰਕਾਰ ਇਸ ਮਾਮਲੇ 'ਚ ਕੀ ਉਪਰਾਲਾ ਕਰਦੀ ਹੈ, ਪਰ ਇਹ ਕਿਹਾ ਜਾ ਸਕਦਾ ਹੈ ਕਿ ਚਿੰਤਾ ਦਾ ਕਾਰਨ ਜ਼ਰੂਰ ਹੈ ਸਰਕਾਰ ਲਈ ਵੀ ਔਰ ਪੰਜਾਬੀਆਂ ਲਈ ਵੀ। ਜੀ।
ਤੁਸੀਂ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ।
ਜੀ। ਸੋ ਜਿਸ ਤਰ੍ਹਾਂ ਸਿੱਧੂ ਸਾਹਿਬ ਨੇ ਅੱਗੇ ਜ਼ਿਕਰ ਕੀਤਾ, ਅਸੀਂ ਤੁਹਾਨੂੰ ਦੱਸ ਦਈਏ ਕਿ ਜੂਨੀਅਰ ਹਾਕੀ ਵਿਸ਼ਵ ਕੱਪ ਦੇ ਵਿੱਚ ਭਾਰਤ ਦੀ ਬੱਲੇ ਬੱਲੇ ਹੋਈ ਹੈ। 9 ਸਾਲ ਬਾਅਦ ਭਾਰਤ ਨੇ ਕਾਂਸੇ ਦਾ ਤਗਮਾ ਜਿਹੜਾ ਉਹ ਜਿੱਤਿਆ, ਜਿਹੜੀ ਕਿ ਇੱਕ ਵੱਡੀ ਗੱਲ ਹੈ। 9 ਸਾਲਾਂ ਤੱਕ ਸੋਕਾ ਜਿਹੜਾ ਪਿਆ ਹੋਇਆ ਸੀ, ਉਸ ਨੂੰ ਆਖਿਰਕਾਰ ਹਰਾ ਜਿਹੜਾ ਉਹ ਭਾਰਤ ਦੀ ਜੂਨੀਅਰ ਹਾਕੀ ਵਿਸ਼ਵ ਕੱਪ ਦੇ ਵਿੱਚ ਭਾਰਤੀ ਟੀਮ ਨੇ ਕਰ ਦਿੱਤਾ ਹੈ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ੍ਹ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।